ਡਿਪੋਰਟ ਹੋਏ ਨੌਜਵਾਨ ਬਾਰੇ ਆਈ ਮਾੜੀ ਖਬਰ। USA ਦੇ ਜਹਾਜ਼ ਵਿੱਚੋਂ ਹੀ ਹੋਇਆ ਲਾਪਤਾ। ਏਅਰਪੋਰਟ ਤੇ ਪੁੱਤ ਨੂੰ ਉਡੀਕਦੇ ਰਹਿ ਗਏ ਮਾਪੇ। ਜੀ ਹਾਂ, ਅਮਰੀਕਾ ਤੋਂ ਡਿਪੋਰਟ ਕੀਤੇ ਗਏ 112 ਗੈਰ ਕਾਨੂੰਨੀ ਪ੍ਰਵਾਸੀ ਐਤਵਾਰ ਦੇਰ ਰਾਤ ਨੂੰ ਅੰਮ੍ਰਿਤਸਰ ਪਹੁੰਚੇ। ਅਮਰੀਕੀ ਫੌਜ ਦਾ ਗਲੋਬਮਾਸਟਰ C-17 ਜਹਾਜ਼ ਉਹਨਾਂ ਨੂੰ ਲੈ ਕੇ ਐਤਵਾਰ ਰਾਤ ਲਗਭਗ 10:20 ਤੇ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਤਰਿਆ। ਉਹਨਾਂ ਸਾਰਿਆਂ ਨੂੰ ਹੱਥਕੜੀਆਂ ਲਗਾਈਆਂ ਗਈਆਂ ਅਤੇ ਅਮਰੀਕੀ ਫੌਜ ਦੀ ਨਿਗਰਾਨੀ ਹੇਠ ਭਾਰਤ ਲਿਆਂਦਾ ਗਿਆ। ਇਸ ਵਿੱਚ ਪੰਜਾਬ ਦੇ 31, ਹਰਿਆਣਾ ਦੇ 44, ਗੁਜਰਾਤ ਦੇ 33, ਉੱਤਰ ਪ੍ਰਦੇਸ਼ ਦੇ 2 ਅਤੇ ਹਿਮਾਚਲ ਅਤੇ ਉੱਤਰਾਖੰਡ ਦਾ ਇੱਕ ਇੱਕ ਨੌਜਵਾਨ ਸ਼ਾਮਲ ਸੀ। ਜਹਾਜ਼ ਦੇ ਉਤਰਨ ਤੋਂ ਬਾਅਦ ਸਾਰਿਆਂ ਨੂੰ ਹਵਾਈ ਅੱਡੇ ਤੇ ਪਹਿਲਾਂ ਤੋਂ ਹੀ ਮੌਜੂਦ ਭਾਰਤ ਦੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਦੇ ਹਵਾਲੇ ਕਰ ਦਿੱਤਾ ਗਿਆ। ਪਰ ਫਿਰ ਵੀ ਫਿਰੋਜ਼ਪੁਰ ਦਾ ਇੱਕ ਨੌਜਵਾਨ ਡਿਪੋਰਟ ਲਿਸਟ ਦੇ ਵਿੱਚ ਨਾਮ ਹੋਣ ਦੇ ਬਾਅਦ ਵੀ ਵਾਪਸ ਨਹੀਂ ਆ ਸਕਿਆ। ਮਾਪੇ ਲਗਾਤਾਰ ਦੋ ਵਾਰ ਏਅਰਪੋਰਟ ਤੋਂ ਖਾਲੀ ਹੱਥ ਮੁੜ ਆਏ ਹਨ, ਜਿਸ ਨਾਲ ਉਹਨਾਂ ਦੇ ਅੰਦਰਲੀ ਚਿੰਤਾ ਹੋਰ ਵੱਧ ਗਈ ਹੈ ਕਿ ਭਾਰਤ ਵਾਪਸ ਭੇਜੇ ਜਾਣ ਵਾਲੇ ਲੋਕਾਂ ਦੀ ਲਿਸਟ ਵਿੱਚ ਨਵਦੀਪ ਸਿੰਘ ਦਾ ਨਾਂ ਹੈ, ਪਰ ਨਾ ਤਾਂ ਉਸ ਨਾਲ ਕੋਈ ਗੱਲਬਾਤ ਹੋ ਰਹੀ ਹੈ ਅਤੇ ਨਾ ਹੀ ਉਹ ਵਾਪਸ ਭੇਜਿਆ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਨਵਦੀਪ ਸਿੰਘ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਟਰਾਂਵਾਲੀ ਦਾ ਰਹਿਣ ਵਾਲਾ ਹੈ ਤੇ ਉਸ ਦਾ ਵੀ ਨਾਮ ਡਿਪੋਰਟ ਹੋਣ ਵਾਲੀ ਲਿਸਟ ਵਿੱਚ ਹੈ, ਪਰ ਦੋ ਵਾਰ ਅਮਰੀਕਾ ਦੀ ਫਲਾਈਟ ਆਉਣ ਤੋਂ ਬਾਅਦ ਅੱਜ ਤੱਕ ਉਹ ਅਮਰੀਕਾ ਤੋਂ ਆਪਣੇ ਘਰ ਵਾਪਸ ਨਹੀਂ ਪਰਤਿਆ। ਦੋ ਵਾਰ ਉਸ ਦੇ ਮਾਪੇ ਉਸ ਨੂੰ ਲੈਣ ਲਈ ਅੰਮ੍ਰਿਤਸਰ ਏਅਰਪੋਰਟ ਤੇ ਗਏ, ਪਰ ਉਹ ਨਹੀਂ ਆਇਆ। ਉਸ ਦੇ ਦੋਸਤਾਂ ਨੇ ਦੱਸਿਆ ਕਿ ਉਹ ਟੈਨਸ਼ਨ ਨਾਲ ਉੱਥੇ ਬਿਮਾਰ ਹੋ ਗਿਆ ਹੈ, ਜਿਸ ਕਾਰਨ ਉਸ ਨੂੰ ਅਜੇ ਤੱਕ ਵਾਪਸ ਨਹੀਂ ਭੇਜਿਆ ਗਿਆ। ਨਵਦੀਪ ਸਿੰਘ ਪਿਛਲੇ 8 ਮਹੀਨਿਆਂ ਵਿੱਚ ਦੋ ਵਾਰ ਡਿਪੋਰਟ ਹੋ ਚੁੱਕਿਆ। ਪਹਿਲਾਂ ਜਦੋਂ ਉਹ ਗਿਆ ਤਾਂ ਪਨਾਮਾ ਵਿੱਚ ਹੀ ਉਸ ਨੂੰ ਫੜ ਲਿਆ ਗਿਆ ਤੇ ਉੱਥੋਂ ਹੀ ਉਸ ਨੂੰ ਡਿਪੋਰਟ ਕਰਕੇ ਘਰ ਭੇਜ ਦਿੱਤਾ ਗਿਆ। ਫਿਰ 2 ਮਹੀਨੇ ਬਾਅਦ ਪੰਜਾਬ ਵਿੱਚ ਆਪਣੇ ਘਰ ਰਿਹਾ ਤੇ ਦੋਸਤਾਂ ਨਾਲ ਮਿਲ ਕੇ ਦੂਜੀ ਵਾਰ ਅਮਰੀਕਾ ਨੂੰ ਚਾਲੇ ਪਾ ਦਿੱਤੇ। ਦੂਜੀ ਵਾਰ ਅਮਰੀਕਾ ਪੁੱਜਾ ਤਾਂ ਪਰ ਉਸ ਨੂੰ ਫਿਰ ਫੜ ਲਿਆ ਤੇ ਹੁਣ ਡਿਪੋਰਟ ਕਰ ਦਿੱਤਾ ਗਿਆ। ਪਰ ਫਿਰ ਪਿਛਲੀ ਰਾਤ ਭਾਰਤ ਆਏ ਗੈਰ ਕਾਨੂੰਨੀ ਪ੍ਰਵਾਸੀਆਂ ਨਾਲ ਭਰੇ ਅਮਰੀਕੀ ਜਹਾਜ਼ ਵਿੱਚ ਵੀ ਉਹ ਵਾਪਸ ਨਹੀਂ ਆਇਆ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।